ਸਵਾਗਤ ਦੋਸਤੋ, ਮੈਂ Gurjinder Singh Bhangu, ਤੁਸੀਂ ਦੇਖ ਰਹੇ ਹੋ Lok Ran Channel Punjabi ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਪ੍ਰਿੰਸੀਪਲ ਜੇਪੀ ਸਿੰਘ। ਪ੍ਰਿੰਸੀਪਲ ਸਾਹਿਬ, ਸਵਾਗਤ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ, ਤੁਸੀਂ ਮੌਕਾ ਦਿੱਤਾ ਗੱਲਬਾਤ ਕਰਨ ਦਾ।
ਜੀ ਦੋਸਤੋ, ਇੱਕ ਸਟੇਟਮੈਂਟ ਦੇਸ਼ ਦੇ ਗ੍ਰਹਿ ਮੰਤਰੀ ਅਮਿਤ SHah ਦੀ, ਕਿਉਂਕਿ ਹੁਣ Punjab ਦੇ ਵਿੱਚ ਰੈਲੀਆਂ ਨੇ, ਰੈਲੀਆਂ ਦਾ ਦੌਰ ਹੈ, ਇੱਕ ਤਰੀਕ ਨੂੰ ਚੋਣ ਹੋ ਜਾਣੀ ਹੈ Punjab ਦੇ ਵਿੱਚ। ਗ੍ਰਹਿ ਮੰਤਰੀ ਨੇ ਕਿਹਾ ਕਿ ਇਹ ਸਰਕਾਰ ਜ਼ਿਆਦਾ ਨਹੀਂ ਚੱਲੂਗੀ, ਇਹ ਸਰਕਾਰ Election ਤੋਂ ਬਾਅਦ ਗਿਰ ਜੂਗੀ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ Election ਤੋਂ ਬਾਅਦ ਟੁੱਟ ਜੂਗੀ। ਕੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗਿਰ ਜਾਣਾ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ Election ਤੋਂ ਬਾਅਦ ਟੁੱਟ ਜਾਣਾ? ਇਹਦੇ ਤੇ ਗੱਲ ਕਰਾਂਗੇ। ਤੇ ਇਸ ਤੋਂ ਇਲਾਵਾ BJP ਦੇ ਲਈ Punjab ਦੇ ਵਿੱਚ ਹੋਰ ਮੁਸ਼ਕਲਾਂ ਜਿਹੜੇ ਹਾਲਾਤ ਨੇ, ਉਹ ਹਾਲਾਤ ਪੈਦਾ ਹੋ ਗਏ, ਉਹ ਕੀ ਨੇ, ਉਹਨਾਂ ਤੇ ਵੀ ਗੱਲ ਕਰਾਂਗੇ। ਇਸ ਤੋਂ ਇਲਾਵਾ Punjab ਦਾ ਸਿਆਸੀ ਸਿਨੈਰੀਓ ਕੀ ਹੈ, ਉਹਦੇ ਤੇ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ, ਅਮਿਤ SHah ਸਾਹਿਬ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹਨਾਂ ਦੀ ਸਟੇਟਮੈਂਟ ਹੈ, ਉਹਨਾਂ ਦਾ ਬਿਆਨ ਹੈ, ਇੱਕ ਰੈਲੀ ਨੂੰ ਸੰਬੋਧਨ ਹੋ ਰਹੇ ਸੀ, ਉਹ ਕਹਿੰਦੇ ਨੇ ਕਿ Election ਤੋਂ ਬਾਅਦ ਇਹ ਸਰਕਾਰ ਗਿਰ ਜਾਵੇਗੀ, ਜਿਹੜੇ ਕਾਂਗਰਸੀ ਨੇ ਉਹ ਤਾਂ ਛੁੱਟੀਆਂ ਮਨਾਉਣ ਦੇ ਲਈ ਬੈਂਕਾਕ ਚਲੇ ਜਾਣਗੇ ਤੇ ਅਰਵਿੰਦ Kejriwal 1 ਤਰੀਕ ਨੂੰ ਜੇਲ੍ਹ ਦੇ ਵਿੱਚ ਵਾਪਸ ਚਲੇ ਜਾਣਗੇ। ਕੀ ਆਮ ਆਦਮੀ ਪਾਰਟੀ ਦੀ ਸਰਕਾਰ ਗਿਰ ਜਾਊਗੀ Election ਤੋਂ ਬਾਅਦ?
ਭੰਗੂ ਸਾਹਿਬ, ਦਰਅਸਲ ਜਿਹੜੀ ਇਹ ਚੋਣ ਹੈ Lok Sabha ਦੀ, ਇਹ ਕਾਫੀ ਮਹੱਤਵਪੂਰਨ ਹੁੰਦੀ ਜਾ ਰਹੀ ਹੈ ਔਰ ਮੇਰੇ ਖਿਆਲ ਦੇ ਵਿੱਚ ਸਾਡੇ ਦੇਸ਼ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਦੀ ਚੋਣਾਂ ਤਾਂ ਪਹਿਲਾਂ ਵੀ ਹੁੰਦੀਆਂ ਹੀ ਨੇ। ਇੱਕ ਦੌਰ ਸੀ ਐਮਰਜੈਂਸੀ ਦਾ, ਉਦੋਂ ਵੀ ਹਾਲਾਤ ਥੋੜੇ ਜਿਹੇ ਖਰਾਬ ਹੋਏ, ਲੇਕਿਨ ਇਸ ਵੇਲੇ ਲੱਗ ਰਿਹਾ ਹੈਗਾ ਵੀ ਇਹ ਜਿਹੜੀ ਚੋਣ ਹੈ ਕਾਫੀ ਮਹੱਤਵਪੂਰਨ ਬਣ ਗਈ ਹੈ ਤੇ ਇਹਦਾ ਨਾਂ ਵੀ ਇਤਿਹਾਸ ਦੇ ਵਿੱਚ ਇੱਕ ਵਿਸ਼ੇਸ਼ ਚੋਣ ਦੇ ਤੌਰ ਤੇ ਲਿਖਿਆ ਜਾਏਗਾ। ਇਸ ਵੇਲੇ ਲੱਗ ਰਿਹਾ ਹੈਗਾ ਵੀ BJP ਪੂਰੀ ਤਰ੍ਹਾਂ ਬੁਖਲਾ ਚੁੱਕੀ ਹੈ, ਕਿਉਂਕਿ ਉਹਨਾਂ ਨੇ ਜਦੋਂ ਸ਼ੁਰੂ 'ਚ ਗੱਲ ਹੋਈ ਤਾਂ 400 ਪਾਰ ਦਾ ਨਾਅਰਾ ਦਿੱਤਾ, Election ਨੂੰ 7 ਫੇਜ਼ਾਂ 'ਚ ਵੰਡਤਾ, ਚੋਣ ਕਮਿਸ਼ਨ ਆਪਣੇ ਕਬਜ਼ੇ 'ਚ ਕਰ ਲਿਆ, ਜਿਹੜਾ ਅਧਿਕਾਰ ਕਿਉਂਕਿ ਚੋਣ ਕਮਿਸ਼ਨ ਦੇ ਮੈਂਬਰਾਂ 'ਚੋਂ ਇੱਕ ਮੈਂਬਰ ਜੁਡੀਸ਼ਰੀ ਦਾ ਹੁੰਦਾ ਸੀਗਾ, ਉਹ ਵੀ ਇਹਨਾਂ ਨੇ ਐਕਟ ਪਾਸ ਕਰਕੇ ਹੁਣ ਆਪਣੀ ਮਰਜ਼ੀ ਦਾ, ਇੱਕ ਤਾਂ ਪ੍ਰਧਾਨ ਮੰਤਰੀ ਹੋ ਗਿਆ, ਲੀਡਰ ਆਫ ਆਪੋਜੀਸ਼ਨ, ਤੀਜਾ ਵੀ ਉਹਨਾਂ ਦਾ ਮੰਤਰੀ ਉਹ ਹੈ, ਸੋ ਜੋ ਮਰਜ਼ੀ ਫੈਸਲੇ ਲਈ ਜਾਣ। ਉਹਨਾਂ ਨੇ ਆਪ ਹੀ ਜਿਹੜੇ 3 ਚੋਣ ਕਮਿਸ਼ਨਰ ਨੇ ਸਿਲੈਕਟ ਕੀਤੇ ਨੇ। ਇਸ ਵੇਲੇ ਇੰਨੀਆਂ ਗੰਭੀਰ ਸ਼ਿਕਾਇਤਾਂ ਪ੍ਰਾਈਮ ਮਿਨਿਸਟਰ Modi ਦੇ ਖਿਲਾਫ ਵਿਰੋਧੀ ਧਿਰਾਂ ਵੱਲੋਂ ਦਿੱਤੀਆਂ ਜਾ ਚੁੱਕੀਆਂ ਨੇ। ਉਹਨਾਂ ਸ਼ਿਕਾਇਤਾਂ ਦੇ ਇਵਜ਼ ਵਜੋਂ ਵਿਰੋਧੀ ਪਾਰਟੀਆਂ ਦੇ ਵਿਰੁੱਧ ਤਾਂ ਉਹਨਾਂ ਨੇ ਐਕਸ਼ਨ ਲੈਣੇ ਸ਼ੁਰੂ ਕਰਤੇ ਨੇ, ਲੇਕਿਨ ਅੱਜ ਤੱਕ ਇੱਕ ਵੀ ਕਾਰਵਾਈ ਪ੍ਰਧਾਨ ਮੰਤਰੀ ਨਰਿੰਦਰ Modi ਦੇ ਖਿਲਾਫ ਕੀਤੀ ਨਹੀਂ ਜਿਹੜੀ ਕਿ ਮਿਸਾਲੀ ਹੋਵੇ। ਅਮਿਤ SHah ਦਾ ਜਿਹੜਾ ਮੇਰੇ ਖਿਆਲ ਲੁਧਿਆਣਾ ਫੇਰੀ ਦੀ ਸ਼ਾਇਦ ਇਹ ਗੱਲ ਹੋਏਗੀ। ਲੁਧਿਆਣਾ, ਪਹਿਲਾਂ ਤਾਂ ਲੁਧਿਆਣਾ ਦੇ ਕੈਂਡੀਡੇਟ ਦੇ ਬਾਰੇ ਹੀ ਆਪਾਂ ਸੋਚ ਲਈਏ, ਰਵਨੀਤ ਸਿੰਘ ਬਿੱਟੂ ਨੇ ਇਸੇ ਹੀ ਭਾਜਪਾ ਦੇ ਖਿਲਾਫ ਕਿੰਨੀ ਮੰਦੀ ਸ਼ਬਦਾਵਲੀ ਵਰਤੀ ਹੋਈ ਹੈ। ਅੱਜ ਉਹ ਭਾਜਪਾ ਵੱਲੋਂ ਚੋਣ ਲੜ ਰਿਹਾ, ਅੱਜ ਉਹ ਫੇਰ ਘਬਰਾਹਟ ਦੇ ਵਿੱਚ ਮੰਦੀ ਸ਼ਬਦਾਵਲੀ ਵਰਤ ਲਿਆ। ਮਤਲਬ ਹਰ ਚੀਜ਼ ਆਪਸ ਦੇ ਵਿੱਚ ਆਪਾ ਵਿਰੋਧੀ ਹੈਗੀ ਹੈ, ਤੇ ਉੱਥੇ ਆ ਕੇ ਅਮਿਤ SHah ਦਾ ਇਹ ਬਿਆਨ ਦੇਣਾ ਵੀ Punjab ਦੀ ਸਰਕਾਰ ਚਲੀ ਜਾਊਗੀ, ਇੱਕ ਬੜੀ ਅਜੀਬ ਗੱਲ ਹੈਗੀ ਹੈ। Punjab ਇਹਦਾ ਮਤਲਬ ਧਮਕੀ ਦੇ ਰਹੇ ਨੇ, Punjab ਦੇ ਲੋਕਾਂ ਨੂੰ ਧਮਕੀ ਹੈ ਇਹ ਵੀ ਜਾਂ ਤਾਂ ਤੁਸੀਂ ਸਾਨੂੰ ਵੋਟਾਂ ਪਾ ਦਿਓ, ਸਾਡੇ ਕੈਂਡੀਡੇਟ ਜਿਤਾ ਦਿਓ। ਇਹ ਹਿੰਟ ਵੀ ਉਹਨਾਂ ਨੇ ਦੇ ਦਿੱਤਾ ਵੈਸੇ ਵੀ ਐਤਕੀ ਦੇ ਜਿਹੜੇ ਨਤੀਜੇ ਨੇ ਉਹ ਖਾਸ ਹੀ ਹੋਣਗੇ। ਮਤਲਬ ਕਿ ਨਾ ਇਹ ਕਹਿ ਲਓ ਵੀ ਇਸ ਵੇਲੇ ਇਹ ਇੰਤਹਾ ਤੇ ਪਹੁੰਚ ਚੁੱਕੀ ਇਹਨਾਂ ਦੀ ਸ਼ਬਦਾਵਲੀ, ਗੁੰਡਾਗਰਦੀ, ਧਮਕੀਆਂ, ਤੇ ਉਹੀ ਬਸ ਉਸੇ ਘਬਰਾਹਟ ਦੇ ਵਿੱਚੋਂ ਹੀ ਉਹਨੇ ਬਿਆਨ ਦੇ ਦਿੱਤਾ ਵੀ ਚੋਣਾਂ ਤੋਂ ਬਾਅਦ ਆਪਣਾ ਇਹ ਸਰਕਾਰ ਭੰਗ ਹੋ ਜਾਏਗੀ। ਇਸ ਤੋਂ ਪਹਿਲਾਂ ਨਰਿੰਦਰ Modi ਜੀ ਕਹਿ ਚੁੱਕੇ ਨੇ ਵੀ ਫਲਾਂ ਜਿਹੜੇ ਬੰਦੇ ਨੇ Election ਤੋਂ ਬਾਅਦ ਉਹ ਤਾਂ ਬੈਂਕਾਕ ਚਲੇ ਜਾਣਗੇ, ਬਾਕੀ ਦੇ ਦੇਸ਼ ਛੱਡ ਕੇ ਚਲੇ ਜਾਣਗੇ, ਕੋਈ ਛੁੱਟੀਆਂ ਮਨਾਉਣ ਚਲਿਆ ਜਾਊ। ਬਾਕੀਆਂ ਨੂੰ ਇਹ ਇੱਕ ਹੋਰ ਹਿੰਟ ਦੇ ਦਿੱਤਾ ਵੀ ਬਾਕੀ ਜੇਲ੍ਹਾਂ 'ਚ, Kejriwal ਜੀ ਤਾਂ ਆਲਰੇਡੀ 2 ਤਰੀਕ ਨੂੰ ਜੇਲ੍ਹ 'ਚ ਚਲੇ ਜਾਣਗੇ, ਕਿਉਂਕਿ ਬਾਕੀ ਦੇ ਵੀ ਹੋਰ ਬਹੁਤ ਸਾਰੇ ਵਿਰੋਧੀ ਧਿਰ ਦੇ ਨੇਤਾ ਉਹ ਜੇਲ੍ਹ 'ਚ ਜਾਣਗੇ। ਖਾਸ ਕਰਕੇ ਜਿਹੜੇ ਆਪਣਾ ਤੇਜਸਵੀ ਯਾਦਵ ਦੇ ਬਾਰੇ ਜੋ ਸ਼ਬਦ ਉਹਨੇ ਵਰਤੇ ਨੇ ਬਹੁਤ ਨਿੰਦਣਯੋਗ, ਔਰ ਇਸ ਤੋਂ ਇਲਾਵਾ ਇਹੋ ਜਿਹੀ ਸ਼ਬਦਾਵਲੀ ਵਰਤਣੀ, ਮਤਲਬ ਕਿ ਮੈਂ ਹੈਰਾਨ ਆ ਭੰਗੂ ਸਾਹਿਬ ਵੀ ਸਾਡੀ ਸਿਆਸਤ ਨੂੰ ਹੇਠਲੇ ਦਰਜੇ ਤੱਕ ਜੋ ਸਾਡਾ ਇਹ ਪ੍ਰਧਾਨ ਮੰਤਰੀ ਲੈ ਗਿਆ, ਇਹ ਇੱਕ ਬੜੇ ਗੰਭੀਰ ਖਤਰੇ ਦਾ ਸਿਗਨਲ ਹੈਗਾ। ਕਿਉਂਕਿ ਇਹ ਕਹਿ ਦੇਣਾ, ਮਤਲਬ ਆਪਣੀ ਪਰਫਾਰਮੈਂਸ ਦਾ ਜ਼ਿਕਰ ਨਾ ਕਰਨਾ, ਉਹਦੀ ਬਜਾਏ ਇਹ ਕਹਿ ਦੇਣਾ ਕਿ ਇਹ ਤਾਂ ਜੀ ਮੁਜਰਾ ਕਰਨਗੇ ਇਸ ਤੋਂ ਬਾਅਦ, ਸਾਰੀਆਂ ਵਿਰੋਧੀ ਪਾਰਟੀਆਂ ਲਈ ਉਹਨੇ ਇਹ ਸ਼ਬਦ ਵਰਤ ਲਿਆ ਪਿਆ। ਦੇਖੋ, ਮੁਜਰਾ ਇਹੋ ਜਿਹਾ ਸ਼ਬਦ ਵਰਤਣਾ, ਫਿਰ ਉਸ ਤੋਂ ਬਾਅਦ ਜੇ ਤੁਸੀਂ ਇਹ ਆ ਗਈਆਂ ਪਾਵਰ ਦੇ ਵਿੱਚ, ਔਰਤਾਂ ਦਾ ਮੰਗਲ ਸੂਤਰ ਖੋਹ ਲੈਣਗੇ, ਤੁਹਾਡੀਆਂ 2 ਮੱਝਾਂ ਨੇ ਇੱਕ ਮੱਝ ਲੈ ਜਾਣਗੇ, ਹਿੰਦੂ ਤੇ ਉਹਨਾਂ ਇਹ ਤਾਂ ਆਪਣੀ ਸਾਰੀ ਜਿਹੜੀ ਪ੍ਰਾਪਰਟੀ ਹੈਗੀ ਹੈ ਵੱਧ ਬੱਚੇ ਪੈਦਾ ਕਰਨ ਵਾਲਿਆਂ ਨੂੰ, ਫਿਰ ਸਪਸ਼ਟ ਸ਼ਬਦਾਂ ਵਿੱਚ ਮੁਸਲਮਾਨ ਲਫ਼ਜ਼ ਵੀ ਵਰਤਦਾ।
ਕਹਿਣ ਦਾ ਭਾਵ ਇਹ ਵੀ ਇਸ ਵੇਲੇ ਸਾਰਾ ਕੁਝ ਹੀ ਨਰਿੰਦਰ Modi ਦੀ ਤੇ ਅਮਿਤ SHah ਦੀ ਜਿਹੜੀ ਸ਼ਬਦਾਵਲੀ ਹੈ, ਉਹ ਉਹਨਾਂ ਦੀ ਘਬਰਾਹਟ ਦਾ ਨਤੀਜਾ। 400 ਪਾਰ ਵਾਲੀ ਗੱਲ ਤਾਂ ਕੋਈ ਐਸੀ ਲੱਗ ਨਹੀਂ ਰਹੀ। ਦੇਖੋ ਹਾਲਾਤ ਕੀ ਹੁੰਦੇ ਨੇ, ਮੈਂ ਕੋਈ ਇੰਨੀ ਪ੍ਰੈਡਿਕਸ਼ਨ ਵੀ ਨਹੀਂ ਕਰਨਾ ਚਾਹੁੰਦਾ, ਲੇਕਿਨ ਇਹ ਜ਼ਰੂਰ ਹੈ ਵੀ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਥਿਤੀ ਬਹੁਤ ਸਟਰੋਂਗ ਹੈ।
ਜੀ
ਸੱਤਾ ਤੋਂ ਬਾਹਰ ਤਾਂ ਕੀ ਕਰਨਾ, ਇਹ ਤਾਂ ਲੋਕਾਂ ਨੇ ਦੇਖਣਾ ਹੁੰਦਾ ਹੈ। ਲੋਕ ਸਭ ਤੋਂ ਵੱਡੀ ਤਾਕਤ ਨੇ, ਅਸੀਂ ਕੁਝ ਨਹੀਂ ਕਹਿ ਸਕਦੇ ਆਪਾਂ ਇਸ ਬਾਰੇ। ਤੇ ਜੇ ਇਸ ਤਰ੍ਹਾਂ ਚੁਣੀਆਂ ਹੋਈਆਂ ਸਰਕਾਰਾਂ ਨੂੰ ਇਹ ਭੰਗ ਹੀ ਕਰਨ ਲੱਗ ਪਏ ਹਾਰ ਕੇ, ਤੇ ਫਿਰ ਦੇਸ਼ ਦੇ ਹਾਲਾਤ ਤਾਂ ਫਿਰ ਲੋਕਾਂ ਨੇ ਆਪਣੇ ਹੱਥ 'ਚ ਲੈਣੇ ਹੀ ਹੋਣਗੇ। ਸੋ ਇਸ ਕਰਕੇ ਇਹਦਾ ਬਿਆਨ ਜਿਹੜਾ ਹੈ ਨਿੰਦਣਯੋਗ ਹੈ। ਸਾਰੀਆਂ ਪਾਰਟੀਆਂ ਨੂੰ ਇਸ ਬਿਆਨ ਦੀ ਨਿੰਦਾ ਕਰਨੀ ਚਾਹੀਦੀ ਹੈ ਜੀ।
ਜੀ। ਦੂਜੇ ਪਾਸੇ ਕਿਸਾਨਾਂ ਦਾ ਵੀ ਐਲਾਨ ਹੈ, ਉਹ ਕਹਿੰਦੇ ਕਿ ਅਸੀਂ ਧਰਨੇ ਦੇਵਾਂਗੇ BJP ਦੇ ਉਮੀਦਵਾਰ ਨੇ ਜਿਹੜੇ ਇਹਨਾਂ ਉਮੀਦਵਾਰਾਂ ਦੇ ਘਰ ਦੇ ਅੱਗੇ। ਸ਼ੰਭੂ ਜਿਹੜੇ ਕਿਸਾਨ ਬੈਠੇ ਨੇ, SKM ਗੈਰ ਰਾਜਨੀਤਿਕ ਹੈ, ਉਹਨਾਂ ਦਾ ਐਲਾਨ ਹੈ। ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਸੁਰਜੀਤ ਸਿੰਘ ਫੂਲ, ਹਾਂ, ਉਹ ਕਹਿੰਦੇ ਕਿ ਅਸੀਂ ਧਰਨੇ ਦੇਵਾਂਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ BJP ਦੇ ਲੀਡਰਾਂ ਦੀ ਬਿਆਨਬਾਜ਼ੀ ਸੀ ਕਿਸਾਨਾਂ ਦੇ ਖਿਲਾਫ, ਕਿਸਾਨ ਕਹਿੰਦੇ ਕਿ ਉਹ ਸਾਨੂੰ ਦੇਖਣ ਦੀ ਗੱਲ ਕਰਦੇ ਨੇ, ਅਸੀਂ ਤਾਂ ਘਰੇ ਹੀ ਚੱਲੇ ਆ ਉਹਨਾਂ ਦੇ ਤੇ ਉੱਥੇ ਹੀ ਸਾਨੂੰ ਉਹ ਦੇਖ ਲੈਣ।
ਹਾਂਜੀ ਹਾਂ। ਭੰਗੂ ਸਾਹਿਬ ਦੇਖੋ, ਜਿੱਥੋਂ ਤੱਕ ਤਾਂ ਕਿਸਾਨੀ ਦੇ ਬਾਰੇ ਗੱਲਬਾਤ ਹੈ, ਅੱਜ ਪ੍ਰਧਾਨ ਮੰਤਰੀ ਨੇ ਕੱਲ ਇਹ ਬਿਆਨ ਦੇ ਕੇ ਵੀ ਸਾਡਾ ਦੇਸ਼ ਖੇਤੀ ਪ੍ਰਧਾਨ ਦੇਸ਼ ਹੈਗਾ ਤੇ ਇਹਦੇ ਵਿੱਚ ਅਸੀਂ ਕਿਸਾਨਾਂ ਨੂੰ ਬਹੁਤ ਕੁਝ ਦਿੱਤਾ, ਹੋਰ ਦੇਵਾਂਗੇ, MSP ਅਸੀਂ ਉਹਨਾਂ ਨੇ ਇਹ ਸ਼ਬਦ ਵਰਤਣੇ, ਅਸੀਂ ਲਗਾਤਾਰ ਵਧਾ ਰਹੇ ਹਾਂ 10 ਸਾਲਾਂ ਦੇ ਵਿੱਚ, ਮਤਲਬ ਕਿ ਅੰਕੜਾ ਕੋਈ ਨਹੀਂ ਦੇਣਗੇ।
ਜੀ
ਜੇ MSP 10 ਸਾਲਾਂ ਵਿੱਚ, ਪਹਿਲੀ ਗੱਲ ਤਾਂ ਸਾਰੀਆਂ ਫਸਲਾਂ ਤੇ ਜੋ ਕਿਸਾਨ ਜਥੇਬੰਦੀਆਂ ਦੀ ਮੰਗ ਹੈ, ਖਾਸ ਕਰਕੇ Punjab, ਹਰਿਆਣਾ, ਉੱਤਰ ਪ੍ਰਦੇਸ਼, ਜਿੰਨੇ ਵੀ ਜਿੱਥੇ ਜਿੱਥੇ ਖੇਤੀ ਜ਼ਿਆਦਾ ਮਾਤਰਾ 'ਚ ਹੋ ਰਹੀ ਹੈ, ਕਣਕ ਤੇ ਛੱਡ ਕੇ ਹੋਰ MSP ਕਿਹੜੀ ਦੇ ਰਹੇ ਨੇ ਇਹ?
ਜੀ ਹੂੰ
ਹਾਂ, ਗੰਨੇ ਵਾਲੀ ਹੈ, ਐਤਕੀ Punjab ਸਰਕਾਰ ਨੇ ਹਿੰਮਤ ਕਰਕੇ ਜੀ ਮੂੰਗੀ ਦੇ ਉੱਤੇ ਦਿੱਤੀ ਹੈ। ਤੇ ਲੇਕਿਨ ਗੱਲ ਇਹ ਹੈ ਵੀ ਕਦੀ ਇਹਨਾਂ ਨੇ ਰੇਟ ਨਹੀਂ ਦੱਸਿਆ ਵੀ ਜੇ ਪਿਛਲੇ 10 ਸਾਲਾਂ ਵਿੱਚ MSP ਵਧੀ ਹੈ ਤਾਂ ਕਿੰਨੇ ਪਰਸੈਂਟ ਵਧੀ ਹੈ, ਔਰ ਉਸ ਤੋਂ ਪ੍ਰੀਸੀਡਿੰਗ ਜਿਹੜੀਆਂ ਸਰਕਾਰਾਂ ਸੀ ਉਹ ਕਿੰਨੇ ਪਰਸੈਂਟ ਵਧਾਉਂਦੀਆਂ ਸੀ, ਮਹਿੰਗਾਈ ਦੀ ਦਰ ਉਸ ਵੇਲੇ ਕਿੰਨੀ ਸੀਗੀ, ਮਹਿੰਗਾਈ ਦੀ ਦਰ ਹੁਣ ਕਿੰਨੀ ਹੈ, ਤੇ ਇਹਨਾਂ ਨੇ ਕਿੰਨੀ ਕੀਮਤ ਵਧਾਈ ਔਰ ਉਹਦੀ ਰੇਸ਼ੋ ਕੀ ਹੈ, 1:2 ਹੈ, 1:3 ਹੈ, 1:4 ਹੈਗੀ ਹੈ।
ਜੀ
ਕਮ ਸੇ ਕਮ ਇੰਨਾ ਤਾਂ ਕਲੀਅਰ ਕਰਨ ਨਾ ਇਹ ਵੀ ਕਿੰਨੇ ਕੀ ਪ੍ਰਤੀਸ਼ਤਤਾ ਮਹਿੰਗਾਈ ਦੀ ਸੀਗੀ ਔਰ ਕਿੰਨੇ ਅਸੀਂ ਪ੍ਰਤੀਸ਼ਤ ਜਿਹੜਾ MSP ਵਧਾਈ ਹੈ ਕਣਕ ਤੇ ਚੌਲਾਂ ਜੀਰੀ ਦੀ। ਔਰ ਮੇਰੇ ਖਿਆਲ ਦੇ ਵਿੱਚ ਇਸ ਵੇਲੇ ਕਿਸਾਨ ਨਿਪੀੜਿਆ ਹੀ ਜਾ ਰਿਹਾ। ਮੰਗ ਤਾਂ ਹੈਗੀ ਹੈ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ, ਉਹਦੇ ਅਨੁਸਾਰ ਫਸਲਾਂ ਦੇ ਉੱਤੇ ਹੋਰ ਨਹੀਂ ਤਾਂ 1.5 ਗੁਣਾ ਉਹਨਾਂ ਨੂੰ ਪ੍ਰੋਫਿਟ ਹੋਵੇ, ਮਤਲਬ ਕਿ ਜਿੰਨੀ ਲਾਗਤ ਹੈ ਲਾਗਤ ਤੋਂ ਹੋਰ ਅੱਧਾ ਗੁਣਾ ਵੱਧ ਜਿਹੜਾ ਪ੍ਰੋਫਿਟ ਜਦ ਤੱਕ ਉਹਨਾਂ ਨੂੰ ਕਿਸਾਨਾਂ ਨੂੰ ਨਹੀਂ ਮਿਲਦਾ ਉਨੀ ਦੇਰ ਤੱਕ ਤਾਂ ਗੱਲ ਬਣ ਹੀ ਨਹੀਂ ਸਕਦੀ।
ਜੀ। ਹੂੰ
ਅਗਲੀ ਗੱਲ ਜਿਹੜੀ ਹੈਗੀ ਆ ਵੀ ਸਾਰੀਆਂ ਦੇਖੋ, ਇਹ ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ, ਫਸਲੀ ਚੱਕਰ ਦੀ ਵੀ ਗੱਲ ਕੀਤੀ ਹੈ। ਇਹ ਕਹਿਣਾ ਸੌਖਾ ਹੈ, ਇਹਨੂੰ ਇੰਪਲੀਮੈਂਟ ਕਰਨਾ, ਲਾਗੂ ਕਰਨਾ ਬਹੁਤ ਔਖਾ ਕੰਮ ਹੈ।
ਜੀ।
ਦੇਖੋ, ਹਰ ਸੂਬੇ ਦੇ ਵਿੱਚ ਜਾਂ ਜਿਵੇਂ ਸਾਡੇ Punjab ਵਿੱਚ ਤਾਂ ਐਗਰੀਕਲਚਰ ਯੂਨੀਵਰਸਿਟੀ ਹੈ, ਕੇਂਦਰ ਸਰਕਾਰ ਇੱਕ ਗਰੰਟੀ ਦੇ ਦੇਵੇ ਵੀ ਅਸੀਂ ਤੁਹਾਡੀ ਜਿਵੇਂ ਟਮਾਟਰ ਦੀ ਫਸਲ ਹੋ ਗਈ ਜਾਂ ਮਿਰਚਾਂ ਦੀ ਫਸਲ ਹੋ ਗਈ ਜਾਂ ਦਾਲਾਂ ਜਿਹੜੀਆਂ ਹੈਗੀਆਂ ਨੇ, ਅਸੀਂ ਤਾਂ ਇਹ ਤਾਂ ਬਾਹਰੋਂ ਲੈ ਰਹੇ ਨੇ ਤੇ ਅਸੀਂ ਤਾਂ ਜਿੰਨੀਆਂ ਮਰਜ਼ੀ ਦਾਲਾਂ ਸਾਥੋਂ ਲੈ ਲੈਣੇ, ਜਿੰਨੇ ਮਰਜ਼ੀ ਟਮਾਟਰ ਸਾਥੋਂ ਲੈ ਲੈਣੇ Punjab ਦੇ ਵਿੱਚ। ਲੇਕਿਨ ਉਹ ਮਤਲਬ ਕਿ ਨਾ ਇਸ ਗੱਲ ਵਾਲੇ ਪਾਸੇ ਨਹੀਂ ਆਉਂਦੇ, ਇਹਨਾਂ ਫਸਲਾਂ ਦੇ ਉੱਤੇ MSP ਕਿਉਂ ਨਹੀਂ ਦਿੰਦੇ? ਮਤਲਬ ਕਿ ਅਗਰ ਇਹ ਗਰੰਟੀ ਕੇਂਦਰ ਸਰਕਾਰ ਕਿਸਾਨ ਨੂੰ ਦੇ ਦੇਗੀ ਤਾਂ ਮੈਂ ਕਹਿੰਦਾ ਜੀ ਠੀਕ ਹੈ, ਫਿਰ ਉਹਨਾਂ ਦੀ ਗੱਲ ਆ ਵੀ ਇਹ ਮੰਗ ਤਾਂ ਸਾਰਿਆਂ ਦੀ ਹੈ ਕਿ ਖੇਤੀ ਵਿਭਿੰਨਤਾ ਫਸਲੀ ਚੱਕਰ ਲਿਆਉਣ ਦੀ, ਇਹ ਤਾਂ ਸਾਰੇ ਹੀ ਕਹਿੰਦੇ ਨੇ, ਜਿਹੜੇ ਅਰਥ ਸ਼ਾਸਤਰੀ ਉਹ ਵੀ ਕਹਿ ਰਹੇ ਨੇ, ਜਿਹੜੇ ਖੇਤੀ ਦੇ ਨਾਲ ਜੁੜੇ ਹੋਏ ਕਿਸਾਨ ਨੇ ਖੁਦ ਕਹਿ ਰਹੇ ਨੇ, ਕਿਉਂਕਿ ਧਰਤੀ ਦੇ ਅੰਦਰਲੇ ਪਾਣੀ ਦਾ ਪੱਧਰ ਕਾਫੀ ਨੀਵਾਂ ਜਾ ਰਿਹਾ ਹੈਗਾ। ਸੋ ਇਸ ਕਰਕੇ ਇਹ ਕਹਿਣਾ ਸੌਖਾ ਹੈ, ਪ੍ਰਧਾਨ ਮੰਤਰੀ ਜੀ ਨੂੰ ਅਪੀਲ ਹੈ, ਠੋਸ ਕਦਮ ਚੁੱਕਣੇ ਚਾਹੀਦੇ ਸੀ ਉਹਨਾਂ ਨੂੰ ਪਿਛਲੇ 10 ਸਾਲਾਂ ਦੇ ਵਿੱਚ। ਹੁਣ ਤਾਂ ਉਹਨਾਂ ਦੇ ਹੱਥ 'ਚ ਰਹਿਣਾ ਕੁਝ ਨਹੀਂ, ਸਰਕਾਰ ਬਦਲਣ ਜਾ ਰਹੀ ਹੈ। ਜੇ ਇਹਨਾਂ ਨੇ ਕੋਈ ਛੇੜਛਾੜ ਕੀਤੀ ਵੀ ਕਿਸੇ ਵੀ ਤਰੀਕੇ ਦੀ ਤਾਂ ਹਾਲਾਤ ਬਿਲਕੁਲ ਠੀਕ ਨਹੀਂ ਰਹਿਣੇ, ਲੋਕ ਬਰਦਾਸ਼ਤ ਨਹੀਂ ਕਰਨਗੇ, ਲੋਕ ਅੱਕੇ ਹੋਏ ਨੇ। ਕਿਸਾਨ ਤਾਂ ਵੈਸੇ ਹੀ ਅੱਕਿਆ ਹੋਇਆ, ਕਿਉਂਕਿ ਆਪਾਂ ਵਿਸ਼ੇਸ਼ ਕਿਸਾਨਾਂ ਦੀ ਗੱਲ ਕਰ ਰਹੇ ਸੀਗੇ। ਤੁਸੀਂ ਇਹ ਦੇਖੋ ਆਪਣਾ, ਜਦੋਂ ਦਿੱਲੀ ਇੱਕ ਫੈਸਲਾ ਲੈ ਲਿਆ ਉਹਨਾਂ ਨੇ ਵੀ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਦਿੱਲੀ ਜਾ ਕੇ ਆਪਣਾ ਮੰਗ ਪੱਤਰ ਦੇਣਾ, ਆਪਣੀਆਂ ਡਿਮਾਂਡਸ ਨੂੰ ਪ੍ਰੋਜੈਕਟ ਕਰਨਾ। ਤੇ ਇਹਦੇ ਵਿੱਚ ਕੀ ਖਾਸ ਗੱਲ ਕੀ ਹੈ, ਦਿੱਲੀ ਰਾਜਧਾਨੀ ਹੈ, ਉੱਥੇ ਸਰਕਾਰ ਬੈਠੀ ਹੈ ਸਾਡੀ ਆਪਣੀ ਕੇਂਦਰ ਸਰਕਾਰ ਬੈਠੀ ਹੈ। ਇਹਨਾਂ ਨੇ ਹਰਿਆਣੇ ਦੇ ਵਿੱਚ, ਹਰਿਆਣੇ ਤੋਂ ਪਹਿਲਾਂ ਹੀ ਆਪਣਾ ਜਿੱਥੇ ਹਰਿਆਣਾ ਸ਼ੁਰੂ ਹੋ ਗਿਆ ਉੱਥੇ ਕਿੱਲਾਂ ਲਾਤੀਆਂ, ਟੈਂਕ ਖੜੇ ਕਰਤੇ, ਇੰਨੀ ਪੁਲਿਸ, ਕਿਸਾਨ ਦੋ ਸਾਡੇ ਸ਼ਹੀਦ ਕਰਤੇ, ਇੱਕ ਕਿਸਾਨ ਆਪਣਾ ਜਿਵੇਂ ਉਹ ਇਸ ਵੇਲੇ ਵਿਚਾਰਾ ਹਸਪਤਾਲ PGI ਦੇ ਵਿੱਚ ਜ਼ੇਰੇ ਇਲਾਜ ਹੈ, ਲੈ ਕੇ ਬੁਰੀ ਤਰ੍ਹਾਂ ਜ਼ਾਲਮ, ਮਤਲਬ ਕਿ ਇਹੋ ਜਿਹਾ ਜ਼ੁਲਮ ਪਹਿਲਾਂ ਕਦੇ ਨਹੀਂ ਹੋਇਆ ਜਿਹੜੇ ਆਪਣੀ ਹੀ ਸਰਕਾਰ ਆਪਣੇ ਹੀ ਨਾਗਰਿਕਾਂ ਦੇ ਉੱਤੇ ਜ਼ੁਲਮ ਕਰ ਰਹੀ ਹੈ। ਕੀ ਗੱਲ, Punjab ਦੇ ਲੋਕ ਜਿਹੜੇ ਨੇ ਉਹ ਦਿੱਲੀ ਨਹੀਂ ਜਾ ਸਕਦੇ?
ਬਹੁਤ ਇਹਨਾਂ ਨੇ ਇੱਕ ਮਾੜੀ ਗੱਲ ਕੀਤੀ ਹੈ BJP ਸਰਕਾਰ ਨੇ, ਤੇ ਇੱਥੇ ਹਰਿਆਣੇ 'ਚ ਇਹਨਾਂ ਦੀ ਉਹ ਸਰਕਾਰ ਸੀਗੀ। ਸੋ ਕਿਸਾਨ, ਦੇਖੋ ਗੱਲ ਇਹ ਹੈ, ਜੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਾਂ ਹਰ ਕੋਈ, ਸਾਰੇ ਹੀ ਇਸ ਗੱਲੋਂ ਆਜ਼ਾਦ ਨੇ, ਹਰ ਜਥੇਬੰਦੀ ਆਜ਼ਾਦ ਆ, ਹਰ ਨਾਗਰਿਕ ਆਜ਼ਾਦ ਆ ਕੋਈ ਨਾ ਕੋਈ ਐਕਸ਼ਨ ਲੈਣ ਦੇ ਉੱਤੇ। ਸੋ ਜ਼ਰੂਰ ਠੀਕ ਆ ਉਹਨਾਂ ਦੀ ਗੱਲ ਵੀ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਉਹ ਕਰਨਗੇ ਫੈਸਲਾ ਜੋ ਵੀ ਜਿਸ ਉਹ ਫੈਸਲਾ ਲੈਣਾ ਜਿਹੜਾ ਸਰਕਾਰ ਦੇ ਉੱਤੇ ਪ੍ਰੈਸ਼ਰ ਪਾ ਸਕੇ, ਇਸ ਤਰ੍ਹਾਂ ਦਾ ਫੈਸਲਾ ਲੈ ਸਕਦੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਸਾਨੂੰ ਸਾਰਿਆਂ ਨੂੰ ਹੀ ਇਸ ਗੱਲੋਂ ਤਾਂ ਚਿੰਤਤ ਹੋਣਾ ਚਾਹੀਦਾ ਹੈਗਾ ਵੀ ਇਸ ਵੇਲੇ ਕਿਸਾਨ ਜਿਹੜਾ ਹੈ ਸਭ ਤੋਂ ਵੱਧ ਪੀੜਤ ਹੈ। ਜੀ
ਜੀ ਬਿਲਕੁਲ। ਤੇ ਦੂਜੇ ਪਾਸੇ ਜਦੋਂ ਹੁਣ Punjab ਦੇ ਵਿੱਚ ਰੈਲੀਆਂ ਵੀ ਸੀ, ਜਿਹੜੇ ਆਮ ਆਦਮੀ ਪਾਰਟੀ ਦੇ ਵਿਰੋਧੀ ਵੀ ਸੀ, ਉਹ ਕਹਿੰਦੇ ਸੀ ਕਿ ਨੀਤੀਆਂ ਕਿਹੜੀਆਂ ਆਮ ਆਦਮੀ ਪਾਰਟੀ ਦੀਆਂ, ਕਹਿੰਦੇ ਕਿ ਕਿਹੜਾ ਮੂੰਹ ਲੈ ਕੇ ਲੋਕਾਂ ਦੇ ਵਿੱਚ ਜਾਣਗੇ, ਕੀਤਾ ਕੁਛ ਨਹੀਂ ਹੁਣ ਤੱਕ 2 ਸਾਲ ਦੇ ਵਿੱਚ। ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਜੇਪੀ ਜੀ ਆਮ ਆਦਮੀ ਪਾਰਟੀ ਨੂੰ, ਕਿਉਂਕਿ ਮੌਜੂਦਾ ਸਰਕਾਰ ਹੈ Punjab ਦੇ ਵਿੱਚ, 92 ਐਮਐਲਏ ਨੇ, ਚਲੋ ਹੁਣ 91 ਰਹਿ ਗਏ ਕਿ ਚਲਾ ਗਿਆ।
ਦੇਖੋ ਭੰਗੂ ਸਾਹਿਬ, ਮੈਂ ਕੋਈ ਪਹਿਲਾਂ ਤਾਂ ਸਿਆਸੀ ਆਦਮੀ ਹੈ ਨਹੀਂ ਸੀਗਾ, ਸਰਕਾਰੀ ਆਫੀਸਰ ਸੀਗੇ।
ਜੀ
ਉਸ ਤੋਂ ਬਾਅਦ ਜਦ ਦਾ ਆਮ ਆਦਮੀ ਪਾਰਟੀ ਚ ਆਏ ਆ, ਕਿਸੇ ਹੋਰ ਪੋਲੀਟੀਕਲ ਪਾਰਟੀ ਚ ਗਏ ਨਹੀਂ ਉਹ, ਤੇ ਸਿਆਸਤ ਨੂੰ ਥੋੜਾ ਬਹੁਤਾ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਵੀ ਪੜ੍ਹਦੇ ਰਹੇ ਆ, ਵਿਚਰਦੇ ਵੀ ਰਹੇ ਆ, ਹੁਣ ਵੀ ਵਿਚਰਿਆ ਹੈਗਾ, ਕੋਈ ਐਸੀ ਗੱਲ ਨਹੀਂ ਹੈਗੀ। ਲੇਕਿਨ ਜੇ ਕੋਈ ਸ਼ਖਸ, ਕੋਈ ਸਿਆਸੀ ਵਿਰੋਧੀ ਸਾਡਾ ਇਹ ਕਹੇ ਵੀ ਇਹਨਾਂ 2 ਸਾਲਾਂ ਦੀ ਸਾਡੀ ਪਰਫਾਰਮੈਂਸ ਨਹੀਂ ਕੋਈ ਹੈ ਹੀ ਨਹੀਂ ਉਹ, ਵੀ ਅਸੀਂ ਕਿਸ ਮੂੰਹ ਨਾਲ ਲੋਕਾਂ ਦੇ ਕੋਲ ਵੋਟਾਂ ਮੰਗਣ ਲਈ ਜਾਵਾਂਗੇ, ਤਾਂ ਉਹ ਬਿਲਕੁਲ ਗਲਤ ਨੇ।
ਜੀ ਜੀ
ਅਸੀਂ ਤਾਂ ਬਿਲਕੁਲ, ਮੈਂ ਜਿਹੜੀ ਸਟੇਜ ਤੇ ਜਾਂਦਾ, ਮੈਂ ਇੱਕੋ ਹੀ ਗੱਲ ਕਹਿਣਾ ਵੀ ਸਾਡੇ 2 ਸਾਲ ਦੀ ਪਰਫਾਰਮੈਂਸ ਇਹ ਹੈ, ਅਸੀਂ 8 ਗਰੰਟੀਆਂ ਦਿੱਤੀਆਂ, ਸਾਡੀਆਂ ਇੱਕ ਗਰੰਟੀ ਨੂੰ ਛੱਡ ਕੇ ਅਸੀਂ ਸਾਰੀਆਂ ਮੰਨੀਆਂ ਨੇ।
ਜੀ
ਅੱਜ ਲੋਕ ਇਸ ਗੱਲੋਂ, ਕਿਸਾਨ ਖਾਸ ਕਰਕੇ ਇਸ ਗੱਲੋਂ ਤਾਂ ਚਲੋ ਕਿਸਾਨ ਖੁਸ਼ ਹੈ ਨਾ ਵੀ ਉਹਨਾਂ ਨੂੰ ਜਿਹੜੀ ਬਿਜਲੀ ਦੀ ਸਪਲਾਈ ਹੈ ਉਹ ਇੱਕ ਸਾਈਕਲ ਦੀ ਬਜਾਏ ਅਨਇੰਟਰਪਟਡ ਮਿਲੀ ਹੈ, ਅੱਛੀ ਮਿਲੀ ਹੈ ਉਹਨਾਂ ਨੂੰ ਸਪਲਾਈ। ਦੂਸਰੀ ਗੱਲੋਂ ਕਿਸਾਨ ਇਸ ਗੱਲੋਂ ਖੁਸ਼ ਨੇ ਵੀ ਉਹਨਾਂ ਨੂੰ ਇਸ ਜਿਹੜਾ 2 ਸਾਲਾਂ ਦੌਰਾਨ ਫਸਲਾਂ ਦੀ ਚੁਕਾਈ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਫਿਰ ਅਗਲੀ ਗੱਲ, ਜਦੋਂ ਉਹਨਾਂ ਨੂੰ ਬਿਜਲੀ ਮਿਲ ਗਈ, ਫਸਲਾਂ ਦੀ ਚੁਕਾਈ ਹੋ ਗਈ। ਤੀਸਰੀ ਗੱਲ, ਨਹਿਰੀ ਪਾਣੀ ਦੀ ਸਪਲਾਈ, ਜਿਹੜੇ ਖਾਲੇ ਪਿਛਲੇ 40 ਸਾਲਾਂ ਤੋਂ ਸੁੱਕੇ ਪਏ ਸੀ, ਅੱਜ ਉਹਨਾਂ ਦੇ ਵਿੱਚ ਪਾਣੀ ਚੱਲਣਾ ਸ਼ੁਰੂ ਹੋ ਗਿਆ। ਬਲਕਿ ਕਿਸਾਨ ਟੇਲਾਂ ਵਧਾਉਣ ਦੀ ਮੰਗ ਕਰ ਰਹੇ ਨੇ, ਆਪਣਾ ਉਹਨਾਂ ਨੇ ਆਫਰਸ ਕੀਤੀਆਂ ਹੋਈਆਂ ਨੇ ਸਾਡੀ ਜ਼ਮੀਨ ਦੇ, ਕਿਉਂਕਿ ਦਰਿਆਈ ਪਾਣੀ ਹੀ ਇੱਕੋ ਇੱਕ ਹੱਲ ਹੈਗਾ ਜਿਹੜਾ ਧਰਤੀ ਦੇ ਪਾਣੀ ਨੂੰ ਵੀ ਬਚਾਏਗਾ, ਨਾਲੇ ਉਹਦੇ ਨਾਲ ਫਸਲਾਂ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਵੀ ਵਧੇਗੀ।
ਜੀ
ਸੋ ਇਸ ਕਰਕੇ ਦੂਜੀ ਗੱਲ ਮੁਲਾਜ਼ਮਾਂ ਦੀ ਗੱਲ ਕਰ ਲਈਏ, ਸਰਕਾਰੀ ਮਹਿਕਮਿਆਂ ਦੇ ਵਿੱਚ ਬਹੁਤ ਪੋਸਟਾਂ ਖਾਲੀ ਪਈਆਂ ਨੇ, ਹੁਣ ਵੀ ਪਈਆਂ ਨੇ। ਸਾਡੀ ਸਰਕਾਰ ਨੇ 2 ਸਾਲਾਂ ਵਿੱਚ 43,000 ਤੋਂ ਵੱਧ ਭਰਤੀਆਂ ਕੀਤੀਆਂ ਨੇ। ਮੈਂ ਇੱਕ ਕਿਸੇ ਸਾਡੇ ਸਿਆਸੀ ਨੇਤਾ ਦੇ ਰੈਲੀ ਦੀ, Election ਮੀਟਿੰਗ ਦੀ ਸੁਣ ਰਿਹਾ ਸੀ, ਵੀਡੀਓ ਦੇਖ ਰਿਹਾ ਸੀਗਾ, ਕਿਸੇ ਨੇ ਸਵਾਲ ਕੀਤਾ ਮੈਨੂੰ ਨੌਕਰੀ ਨਹੀਂ ਮਿਲੀ।
ਜੀ।
ਦੇਖੋ, ਇਹ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਲੋੜਵੰਦ ਤਾਂ ਇਸ ਵੇਲੇ ਪੜ੍ਹੇ ਲਿਖੇ ਤਾਂ ਬਹੁਤ ਹੀ ਜ਼ਿਆਦਾ ਨੇ, ਲੱਖਾਂ ਦੀ ਗਿਣਤੀ ਚ ਹੋਣਗੇ, ਕਿਉਂਕਿ ਪਿਛਲੇ ਮੇਰੇ ਖਿਆਲ 15 ਸਾਲਾਂ ਦੇ ਵਿੱਚ ਭਰਤੀਆਂ ਬਹੁਤ ਘੱਟ ਹੋਈਆਂ ਨੇ, ਪਿਛਲੇ 5 ਸਾਲ ਤਾਂ ਹੋਈਆਂ ਹੀ ਨਹੀਂ ਹੈ।
ਜੀ।
ਅਸੀਂ ਥੋੜੇ ਸਮੇਂ 40,000 ਕੀਤੀਆਂ ਨੇ।
ਜੀ।
ਮੈਂ ਤੁਹਾਨੂੰ ਮੇਰੀ ਆਪਣੀ ਰਿਹਾਇਸ਼ ਪਟਿਆਲਾ ਦਿਹਾਤੀ ਚ ਹੈ, ਅਜਨੌਦਾ ਕਲਾਂ ਪਿੰਡ ਹੈ, ਉੱਥੇ ਆ ਮੇਰੇ ਨੇੜੇ ਮਾਜਰੀ ਕਾਲੀਆਂ ਪਿੰਡ ਹੈ, ਤਾਂ 6 ਪਰਿਵਾਰਾਂ ਨੂੰ ਨੌਕਰੀਆਂ ਮਿਲੀਆਂ, ਉੱਥੇ ਅਜਨੌਦਾ ਕਲਾਂ 52 ਪਰਿਵਾਰਾਂ ਨੂੰ ਨੌਕਰੀਆਂ ਮਿਲੀਆਂ ਨੇ।
ਹੂੰ
ਔਰ ਇਹਨਾਂ 43,000 ਜਿਹੜੀਆਂ ਨਿਯੁਕਤੀਆਂ ਹੋਈਆਂ ਨੇ, ਕੋਈ ਕੋਰਟ ਕੇਸ ਨਹੀਂ ਹੋਇਆ, ਇੱਕ ਵੀ ਪੈਸੇ ਦੀ ਅੱਜ ਤੱਕ ਸ਼ਿਕਾਇਤ ਨਹੀਂ ਮਿਲੀ। ਇੱਕ ਸਾਡਾ ਬਿਜਲੀ ਦੀ ਗਰੰਟੀ ਸੀਗੀ, ਦੇਖੋ ਦੇ ਰਹੇ ਹਾਂ 1 ਜੁਲਾਈ 2022 ਤੋਂ ਲਗਾਤਾਰ ਦੇਈ ਜਾ ਰਹੇ ਹਾਂ ਅਸੀਂ, ਬਕਾਏ ਵੀ ਦਿੱਤੇ ਸੀਗੇ, ਔਰ ਉਹਦਾ ਜਿਹੜਾ ਜਿੰਨਾ ਬਿੱਲ ਬਣਦਾ ਆਏ ਸਾਲ ਉਹ ਬਿਜਲੀ ਬੋਰਡ ਨੂੰ ਵੀ ਅਸੀਂ ਪੇਸ਼ ਕਰ ਰਹੇ ਹਾਂ।
ਹੂੰ
ਆਪਣੇ ਮੈਂ ਇੱਕ ਮਾਨ ਸਾਹਿਬ ਦੀ ਵੀਡੀਓ ਦੇਖੀ ਆ, ਉਹਨਾਂ ਨੇ ਉਸੇ ਜਿਹੜਾ ਲਾ ਕੇ ਬਿਜਲੀ ਬੋਰਡ ਦੇ ਆਪਣਾ ਜਿਹੜਾ ਚੀਫ ਨੇ ਉਹਨਾਂ ਦੇ MD, ਉਹਨਾਂ ਨੂੰ ਫੋਨ ਲਾ ਕੇ ਪੁੱਛਿਆ, ਬਿਜਲੀ ਬੋਰਡ ਇਸ ਵੇਲੇ ਪ੍ਰੋਫਿਟ 'ਚ ਜਾ ਰਿਹਾ, ਪ੍ਰਾਈਵੇਟ ਥਰਮਲ ਪਲਾਂਟ ਅਸੀਂ ਖਰੀਦ ਲਿਆ ਇੱਕ, ਪਛਵਾੜਾ ਦੀ ਜਿਹੜੀ ਖਾਨ ਸੀਗੀ ਜਿਹੜੀ ਲੈ ਕੇ ਆਪਣਾ Punjab ਸਰਕਾਰ ਨੇ ਕਦੇ ਚਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਆਉਂਦੇ ਹੀ ਵਾਅਦਾ ਕੀਤਾ ਸੀਗਾ, ਉਹ ਖਾਨ ਚਲਾਤੀ। ਹੋਰ ਵੀ ਮੈਂ ਕਿੰਨੀਆਂ ਗੱਲਾਂ ਦਿਖਾਵਾਂ, ਸਾਡਾ ਤਾਂ ਰਿਪੋਰਟ ਕਾਰਡ ਹੀ ਬਹੁਤ ਵਧੀਆ ਜੀ। ਅਸੀਂ ਬਿਲਕੁਲ ਸਟੇਜਾਂ ਤੇ ਜਾ ਕੇ ਆਪਣਾ ਪਹਿਲਾਂ ਕੰਮ ਗਿਣਾਉਂਦੇ ਹਾਂ, ਦੂਸਰੇ ਬੰਨੇ ਕੰਪੇਅਰ ਕਰਦੇ ਹਾਂ ਉਹਨਾਂ ਨੂੰ ਪਿਛਲੀਆਂ ਸਰਕਾਰਾਂ ਦੇ ਨਾਲ। ਜਿਵੇਂ ਸਾਡੀ ਪ੍ਰੀਸੀਡਿੰਗ ਸਰਕਾਰ ਜਿਹੜੀ ਸੀ ਉਹ Congress ਦੀ ਸੀ, ਉਸ ਤੋਂ ਪਹਿਲਾਂ 10 ਸਾਲ Akali-Dal ਦੀ ਸੀ, Akali-Dal ਤੇ BJP ਦੀ ਸੀ, ਉਸ ਤੋਂ ਪਿਛਲੇ 5 ਸਾਲ Congress ਦੀ ਸੀ। ਇਹਨਾਂ ਦਾ ਇਹੀ ਜਾਂ ਪਿਛਲੇ 5 ਸਾਲਾਂ ਦਾ ਹੀ ਆਪਾਂ ਅਗਰ ਦੇਖੀਏ, ਫੈਸਲਾ ਕਰੀਏ ਤੇ ਸਾਡੇ ਜਿਹੜੇ ਇਹ 2 ਸਾਲ ਨੇ ਉਹਨਾਂ ਸਾਰਿਆਂ ਨੂੰ ਬੀਟ ਕਰਦੇ ਨੇ। ਇਸ ਤੋਂ ਉਲਟ ਜੇ ਆਪਾਂ ਕੇਂਦਰ ਦੀ ਗੱਲ ਕਰ ਲਈਏ, ਤੁਸੀਂ ਇਹ ਦੇਖੋ 10 ਸਾਲ ਤੋਂ Modi ਸਰਕਾਰ ਕੇਂਦਰ ਦੇ ਵਿੱਚ ਰਾਜ ਕਰ ਰਹੀ ਹੈ, ਕਿਉਂਕਿ ਇਹ Lok Sabha ਦੀ ਚੋਣ, ਠੀਕ ਹੈ ਜੀ।
ਜੀ।
ਅਸੀਂ ਆਪਣੇ Punjab ਦੇ ਕੀਤੇ ਕੰਮ, ਦਿੱਲੀ ਦੇ ਕੀਤੇ ਕੰਮ, ਸਾਡੇ ਅੱਜ ਮੁਹੱਲਾ ਕਲੀਨਿਕਾਂ ਦਾ ਜ਼ਿਕਰ ਪੂਰੀ ਦੁਨੀਆ ਦੇ ਵਿੱਚ ਹੋ ਰਿਹਾ। ਅਸੀਂ ਸ਼ਾਰਟ ਸਮੇਂ ਦੇ ਵਿੱਚ 2 ਸਾਲਾਂ ਦੇ ਵਿੱਚ ਹੀ 829 ਬਣਾਤੇ। ਦੇਖੋ ਨਾ, ਇਸ ਤੋਂ ਵੱਧ ਹੋਰ ਕੀ ਹੋ ਸਕਦਾ। ਮੈਂ ਆਪਣਾ ਇਲਾਜ ਖੁਦ ਮੁਹੱਲਾ ਕਲੀਨਿਕ ਚ ਕਰਾਉਣਾ, ਮੈਨੂੰ ਤਾਂ ਬਾਹਰ ਕਿਤੇ ਜਾਣ ਦੀ ਹੁਣ ਲੋੜ ਹੀ ਨਹੀਂ ਪੈ ਰਹੀ। ਸਕੂਲ ਸਾਡੇ ਬਹੁਤ ਵਧੀਆ ਬਣ ਗਏ ਨੇ, ਐਮੀਨੈਂਸ ਸਕੂਲ ਬਣ ਗਏ ਨੇ। ਤੇ ਕੇਂਦਰ ਸਰਕਾਰ ਦੀ ਮੈਂ ਗੱਲ ਸ਼ੁਰੂ ਕਰਨ ਲੱਗਿਆ ਸੀਗਾ ਵੀ ਇਹ ਕਦੇ ਖਾਦੀ ਹੋ ਗਈ, ਕਿਉਂਕਿ BJP ਦੇ ਨਾਂ ਦੇ ਉੱਤੇ ਤਾਂ ਵੋਟ ਲੈ ਹੀ ਨਹੀਂ ਰਹੇ, Modi ਦੇ ਨਾਂ ਦੇ ਉੱਤੇ ਵੋਟ ਲੈ ਰਹੇ ਨੇ। ਤੇ Modi ਸਾਹਿਬ ਦੇ ਭਾਸ਼ਣ ਦੇ ਵਿੱਚ ਪਿਛਲੇ 10 ਸਾਲ ਦੀ ਪਰਫਾਰਮੈਂਸ ਦਾ ਕਦੇ ਜ਼ਿਕਰ ਹੀ ਨਹੀਂ ਆਉਂਦਾ। ਉਹ ਤਾਂ ਭੈੜੀ ਸ਼ਬਦਾਵਲੀ, ਮਤਲਬ ਕਿ ਇੰਨੇ ਲੋ ਲੈਵਲ ਤੇ ਸਿਆਸਤ ਨੂੰ ਲੈ ਗਏ ਨੇ, ਸ਼ਰਮ ਆਉਂਦੀ ਹੈ।
ਹੂੰ
ਕਦੇ ਯਾਦ ਕਰੀਏ ਮਣੀਪੁਰ ਦੀ ਘਟਨਾ ਨੂੰ, ਸਿਰ ਝੁੱਕ ਜਾਂਦਾ। ਕਦੇ ਗੱਲ ਜੇ ਯਾਦ ਆ ਜਾਂਦੀ ਹੈ ਪ੍ਰਜਵਲ ਰਮੰਨਾ ਦੀ, ਜਿਹੜਾ ਜਰਮਨ ਭੱਜ ਗਿਆ, 10,000 ਸੀਡੀਆਂ ਨੇ ਉਹਦੀਆਂ ਕੁਕਰਮਾਂ ਦੀਆਂ। ਇਹੋ ਜਿਹੇ ਉਹਦੇ ਆਪ ਭੁੱਲ ਗਏ ਜਿਹੜੀਆਂ ਪਹਿਲਵਾਨ ਔਰਤਾਂ ਦੇ ਨਾਲ ਇਹਨਾਂ ਨੇ ਜੋ ਸਲੂਕ ਕੀਤਾ, ਇਹਨਾਂ ਦੇ ਐਮਪੀ ਨੇ ਉਹਨੂੰ ਟਿਕਟ ਨਹੀਂ ਦਿੱਤੀ, ਉਹਦੇ ਮੁੰਡੇ ਨੂੰ ਦੇ ਦਿੱਤੀ ਟਿਕਟ। ਪਰਿਵਾਰਵਾਦ ਦਾ ਦੋਸ਼ ਲਾਉਂਦੇ ਨੇ, ਖੁਦ ਪਰਿਵਾਰਵਾਦ 'ਚ ਗ੍ਰਿਫਤ ਨੇ। ਕੌਣ ਹੈ ਅਨੁਰਾਗ ਠਾਕੁਰ ਜੀ? ਕੌਣ ਹੈ ਹੁਣ ਉਹਦਾ ਜਿਹੜਾ ਆਪਣਾ ਜਿਹੜਾ ਕਿ ਮੈਂ ਨਾਂ ਹੀ ਉਹਦਾ ਨਹੀਂ ਮੈਨੂੰ ਯਾਦ ਆ ਰਿਹਾ, ਜਿਹੜਾ ਦਿੱਲੀ ਐਮਪੀ ਜਿਹਨੇ ਪਹਿਲਵਾਨ ਔਰਤਾਂ ਦੇ ਨਾਲ ਬਹੁਤ ਭੈੜਾ ਸਲੂਕ ਕੀਤਾ
ਜੀ, ਬ੍ਰਿਜ ਭੂਸ਼ਣ।
ਸਰਵਭੂਸ਼ਣ ਜਿਹੜਾ ਸੀ, ਉਹਦਾ ਮੁੰਡਾ। ਸਾਰੇ ਪਰਿਵਾਰਵਾਦ ਤਾਂ ਇਹਨਾਂ ਦਾ ਆਪਣਾ, ਇਹਨਾਂ ਦਾ ਮੈਂ ਇਹਨੂੰ ਨਿਓ ਪਰਿਵਾਰਵਾਦ, ਨਵ ਪਰਿਵਾਰਵਾਦ ਕਹਿ ਸਕਦਾ ਵੀ ਜੇ ਉਹ ਪਹਿਲਾਂ ਆਪਣੇ ਪਰਿਵਾਰਾਂ 'ਚ ਗ੍ਰਿਫਤ ਸੀਗੇ, ਹੁਣ ਇਹ ਹੋ ਗਏ ਨੇ। ਸੋ ਇਸ ਕਰਕੇ ਕਿਸੇ ਵੀ ਤਰੀਕੇ ਜਿਹੜੀ Modi ਸਰਕਾਰ ਹੈਗੀ ਹੈ, ਕਿਸੇ ਵੀ ਮੁੱਦੇ ਤੇ ਗੱਲ ਨਹੀਂ ਕਰ ਰਹੇ। ਅਸੀਂ ਆਪਣੇ ਪਿਛਲੇ 2 ਸਾਲ ਦੀ ਪਰਫਾਰਮੈਂਸ ਦੇ ਰਹੇ ਹਾਂ। ਦਿੱਲੀ ਦੇ ਵਿੱਚ ਦਿੱਲੀ ਸਰਕਾਰ ਆਪਣੇ ਪਿਛਲੀ 3 ਟਰਮਾਂ ਦੀ ਪਰਫਾਰਮੈਂਸ ਦੇ ਰਹੀ ਹੈ। ਇਹਨਾਂ ਦਾ ਦੇਖੋ, ਮੇਰੀ ਗੱਲ ਸੁਣੋ, Modi ਸਰਕਾਰ ਨੇ ਤਾਂ ਇਸ ਵੇਲੇ ਸੰਵਿਧਾਨ ਖਤਰੇ 'ਚ ਪਾਇਆ ਹੋਇਆ। ਜਿਹੜਾ ਆਪਾਂ ਸ਼ੁਰੂ ਤੋਂ ਜਦੋਂ ਅੱਜ ਇਹ ਚਰਚਾ ਸ਼ੁਰੂ ਕੀਤੀ ਆਪਾਂ ਨੇ ਬਈ ਸਰਕਾਰ ਇਹ ਭੰਗ ਹੋ ਜਾਏਗੀ ਜੀ Punjab ਦੀ, ਜਿਹੜਾ ਤੇਜਸਵੀ ਯਾਦਵ ਹੈ ਇਹਨੂੰ ਫੜ ਲਾਂਗੇ, ਬਾਹਰ ਭੱਜੇਗਾ ਇਹ, ਇਹਦੀ ਰੀੜ੍ਹ ਦੀ ਹੱਡੀ 'ਚ ਆਹ ਨੁਕਸ ਹੈ, ਇਹ ਕੋਈ ਗੱਲਾਂ ਨੇ। ਤੇ ਇਹਨਾਂ ਦੀ ਪੂਰੀ ਤੇ ਪੂਰੀ ਕੋਸ਼ਿਸ਼ ਇਹ ਹੈਗੀ ਆ, 400 ਪਾਰ ਦਾ ਇਹਨਾਂ ਨੇ ਨਾਅਰਾ ਵੀ ਤਾਂ ਦਿੱਤਾ ਸੀ ਵੀ ਸੰਵਿਧਾਨ ਨੂੰ ਬਦਲਣਾ। ਸੋ ਅੱਜ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ। ਮੇਰੇ ਖਿਆਲ ਦੇ ਵਿੱਚ ਲੋਕ ਸਮਝਦਾਰ ਨੇ। ਇਹਨਾਂ ਜਿਹੜੀਆਂ ਪਿਛਲੇ 6 ਚਰਨ ਫੇਜ਼ ਦੀਆਂ ਜਿਹੜੀਆਂ VOTING ਹੋਈ ਹੈ, ਉਹ ਕਾਫੀ ਠੀਕ ਰਹੀ ਆ, ਆਸ ਹੈਗੀ ਆ। ਹੁਣ ਇਹਨਾਂ ਦੇ ਆਪਣੇ ਜਿਹੜੇ ਗੋਦੀ ਮੀਡੀਆ ਵਾਲੇ ਚੈਨਲ ਨੇ, ਉਹਨਾਂ ਨੇ ਵੀ ਕਹਿਣਾ ਸ਼ੁਰੂ ਕਰਤਾ, ਨਹੀਂ 400 ਤਾਂ ਨਹੀਂ ਪਾਰ ਹੁੰਦੇ, ਲੇਕਿਨ 250 ਦੇ ਆਲੇ ਦੁਆਲੇ ਰਹਿ ਸਕਦੇ ਨੇ। ਪਰ ਸਾਨੂੰ ਯਕੀਨ ਹੈਗਾ ਵੀ ਇੰਨੀਆਂ ਵੀ ਨਹੀਂ ਇਹਨਾਂ ਨੂੰ ਹੋਣੀਆਂ, ਕਿਉਂਕਿ ਇਹ ਐਤਕੀ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ। ਜੇ ਇਹਨਾਂ ਨੇ ਆਉਣ ਵਾਲਾ ਸਮਾਂ ਦੱਸੇਗਾ ਵੀ ਹਾਲਾਤ ਕੀ ਹੁੰਦੇ ਨੇ, ਜੇ ਇਹਨਾਂ ਨੇ ਕੋਈ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਤੇ ਲੋਕ ਬਰਦਾਸ਼ਤ ਨਹੀਂ ਕਰਨਗੇ ਜੀ।
ਜੀ ਬਿਲਕੁਲ ਜੇਪੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਮੌਕਾ ਦਿੱਤਾ।
ਜੀ ਦੋਸਤੋ, ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਸੀ ਪ੍ਰਿੰਸੀਪਲ ਜੇਪੀ ਸਿੰਘ, ਤਮਾਮ ਤਰ੍ਹਾਂ ਦੀ ਜਾਣਕਾਰੀ ਆਪਣੇ ਨਾਲ ਸਾਂਝੀ ਕੀਤੀ। ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।